ਇਸ 20ਵੀਂ ਪੌੜੀ ਦੀ ਪਹਿਲੀ ਪੰਕਤੀ ਵਿੱਚ ਗੁਰੂ ਮਹਾਰਾਜ ਐਗਜ਼ਾਮਪਲ ਦਿੰਦੇ ਨੇ ਕਿ ਭਰੀਐ ਹੱਥ ਪੈਰ ਤਨ ਦੇਹ। ਠੀਕ ਹੈ ਜੀ, ਤੇ ਗਾ ਕੇ ਵੀ ਪੜ੍ਹ ਸਕਦੇ ਹਾਂ। ਭਰੀਐ ਹੱਥ ਪੈਰ ਤਨ ਦੇਹ, ਵੀ ਜੇਕਰ ਮੇਰੇ ਮਨਾ ਤੇਰੇ ਹੱਥ ਪੈਰ, ਜਿਹੜਾ ਤੇਰਾ ਸਰੀਰ ਹੈ, ਤੇਰਾ ਜਿਹੜਾ ਪਿੰਡਾ ਹੈ, ਜੇ ਸਾਰੇ ਦਾ ਸਾਰਾ ਭਰ ਜਾਵੇ ਮੈਲ ਦੇ ਨਾਲ, ਠੀਕ ਹੈ, ਹਾਲਾਂਕਿ ਮੈਲ ਨਹੀਂ ਹੈ ਇੱਥੇ ਮੈਂਸ਼ਨ ਕੀਤੀ, ਅਗਲੀ ਪੰਕਤੀ ਵਿੱਚ ਪਤਾ ਲੱਗੇਗਾ ਪਾਣੀ ਧੋਤੇ ਉਤਰ ਸੋ ਖੇਹ, ਜਿਹੜੀ ਖੇਹ ਹੁੰਦੀ ਹੈ, ਮੈਲ ਗੰਦਗੀ ਹੈ ਨਾ, ਉਹ ਇੱਥੇ ਇੰਪਲਾਈ ਕੀਤੀ ਹੈ ਜੀ, ਕਿਉਂਕਿ ਇਕੱਠੀ ਲਾਈਨ ਹੈ, ਭਰੀਏ ਹੱਥ ਪੈਰ ਤਨ ਦੇਹ, ਜਿਹੜਾ 20ਵੀਂ.2 ਚ ਆਏਗੀ ਨਾ ਅਗਲੀ, ਪਾਣੀ ਧੋਤੇ ਉਤਰ ਸੋ ਖੇਹ ਜਿਹੜੀ ਹੋਊਗੀ ਨਾ, ਉਹ ਖੇਹ ਦੀ ਗੱਲ ਭਰੀਏ ਚਾਹੀਏ ਜੀ, ਜਿਹੜੀ ਭਰ ਗਈ ਨਾ, ਕਾਹਦੇ ਨਾਲ? ਖੇਹ ਦੇ ਨਾਲ, ਭਾਵ ਗੰਦਗੀ ਨਾਲ, ਭਾਵ ਮੈਲ ਦੇ ਨਾਲ ਤੇਰੇ ਹੱਥ ਪੈਰ ਸਰੀਰ ਤੇਰਾ ਭਰ ਗਿਆ ਜੀ। ਸਿੱਧਾ ਸਿੱਧਾ ਜੇਕਰ ਹੱਥ ਪੈਰ ਸਰੀਰ ਪਿੰਡਾ ਮੈਲ ਦੇ ਨਾਲ ਭਰ ਜਾਵੇ, ਅੱਛਾ ਜੀ, ਫਿਰ ਕੀ ਕਰੀਏ? ਆਓ ਅਗਲੀ ਪੰਕਤੀ ਵਿੱਚ ਦੇਖਦੇ ਹਾਂ ਫਿਰ ਕੀ ਕੀਤਾ ਜਾਂਦਾ ਹੈ ਜੀ ਜਦੋਂ ਸਰੀਰ ਗੰਦਾ ਹੋ ਜਾਵੇ।